ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਿਸ ਵੇਲੇ ਗੁਰਤਾ ਗੱਦੀ ਪਰ ਵਿਰਾਜਮਾਨ ਹੋਏ ਹਨ ਔਰ ਉਸ ਵਕਤ ਗੁਰੂ ਸਾਹਿਬ ਜੀ ਨੇ ਜਿਸ ਤਰੀਕੇ ਦੇ ਨਾਲ ਯੋਧਿਆਂ ਦੀਆਂ ਕਵਾਇਦਾਂ ਕਰਾਉਣੀਆਂ ਸ਼ੁਰੂ ਕੀਤੀਆਂ, ਸ਼ਸਤਰ ਧਾਰਨ ਕੀਤੇ, ਰਣਜੀਤ ਨਗਾਰਾ ਵਜਾਇਆ, 22 ਧਾਰ ਦੇ ਪਹਾੜੀ ਰਾਜਿਆਂ ਦੇ ਨਾਲ ਗੁਰੂ ਜੀ ਦੀ ਥੋੜ੍ਹੀ ਜਿਹੀ ਕਸ਼ਮਕਸ਼ ਹੋਈ ਹੈ, ਜਿਹਦੇ ਵਿੱਚੋਂ 22 ਧਾਰ ਦਾ ਪਹਾੜੀ ਰਾਜਾ ਭੀਮ ਚੰਦ ਕਹਿਲੂਰੀਆ, ਉਹਨੇ ਸਾਮ ਦਾਮ ਦੰਡ ਭੇਦ, ਇਹ ਚਾਰੇ ਚੀਜ਼ਾਂ ਜਿਹੜੀਆਂ ਸੀ ਉਹਨਾਂ ਦੇ ਵਿੱਚੋਂ ਸਾਮ ਦਾਮ ਇਹਨਾਂ ਦੇ ਜੋ ਦਾਅ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉੱਤੇ ਵਰਤ ਲਏ, ਪਰ ਗੁਰੂ ਸਾਹਿਬ ਜੀ ਕਿਸੇ ਵੀ ਤਰੀਕੇ ਦੇ ਨਾਲ ਉਹਦੇ ਕੰਟਰੋਲ ਵਿੱਚ, ਉਹਦੀ ਗੱਲਬਾਤ ਵਿੱਚ ਨਹੀਂ ਆਏ। ਇਹੋ ਜਿਹੀ ਕਸ਼ਮਕਸ਼ ਚੱਲਦੇ ਦੇ ਦੌਰਾਨ ਨਾਹਨ ਪ੍ਰਦੇਸ਼ ਦਾ ਰਾਜਾ, ਜਿਹੜਾ ਪਹਾੜੀ ਏਰੀਏ 22 ਧਾਰ ਦੀਆਂ ਪਹਾੜਾਂ ਦੇ ਵਿੱਚੋਂ ਇੱਕ ਪਹਾੜੀ ਰਾਜਾ, ਜਿਹੜਾ ਨਾਹਨ ਦਾ ਏਰੀਆ ਹੈ, ਜਿੱਥੇ ਆਪਾਂ ਪਾਉਂਟਾ ਸਾਹਿਬ ਜਾਂਦੇ ਹਾਂ, ਉਹ ਉਸ ਏਰੀਏ ਦੇ ਉਸ ਜ਼ਿਲ੍ਹੇ ਨੂੰ ਨਾਹਨ ਆਖਿਆ ਜਾਂਦਾ ਹੈ। ਤੇ ਨਾਹਨ ਦਾ ਰਾਜਾ ਮੇਦਨੀ ਪ੍ਰਕਾਸ਼ ਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਹੈ ਕਿ ਗੁਰੂ ਜੀ, ਤੁਸੀਂ ਮੇਰੇ ਪਾਸ ਆਣ ਕੇ ਰਹੋ ਔਰ ਇੱਥੋਂ ਦੇ ਅਲੌਕਿਕ ਆਨੰਦ ਨੂੰ ਮਾਣੋ। ਤੁਸੀਂ ਇਹਨਾਂ ਚੀਜ਼ਾਂ ਤੋਂ, ਇਹਨਾਂ ਜੋ ਇਸ ਸਮੇਂ ਦੇ ਉੱਤੇ ਬਣੇ ਹਾਲਾਤ ਹਨ, ਇਹਨਾਂ ਤੋਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਪਾਸੇ ਕਰਦੇ ਹੋਏ ਇੱਥੇ ਆਣ ਕੇ ਸ਼ਾਂਤ ਅਵਸਥਾ ਵਿੱਚ ਰਹੋ। ਮਹਾਰਾਜ ਉਹਦੀ ਬੇਨਤੀ ਮੰਨਦੇ 1685 ਈਸਵੀ ਨੂੰ ਇੱਥੇ ਪਹੁੰਚੇ ਹੈ। ਸੂਰਜ ਪ੍ਰਕਾਸ਼ ਵਿੱਚ ਲਿਖਿਆ ਹੈ ਕਿ ਪਾਉ ਟਿਕਾ ਜਿਹੜਾ ਸ਼ਬਦ ਹੈ ਪਾਉਂਟਾ ਸਾਹਿਬ, ਇਹਦਾ ਨਾਮ ਪਾਉਂਟਾ ਕਿਉਂ ਪਿਆ? ਪਾਉ ਟਿਕਾ ਜਬ ਆਨੰਦਪੁਰ ਤੇ ਆਏ, ਪਾਉਂਟਾ ਨਾਮ ਇਮ ਦੇਸ਼ ਵਧਾਏ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਥੇ ਆਣ ਕੇ ਆਪਣੇ ਚਰਨ ਟਿਕਾਏ, ਭਾਵ ਥੋੜ੍ਹਾ ਜਿਹਾ ਆਪਣੇ ਜੀਵਨ ਨੂੰ ਕਹਿੰਦੇ ਜਿਵੇਂ ਰਿਲੈਕਸ ਕਰਨਾ ਹੈ, ਸਹਿਜ ਅਵਸਥਾ ਦੇ ਵਿੱਚ ਬਤੀਤ ਕਰਨਾ ਸਮਾਂ। ਮਹਾਰਾਜ ਨੇ ਇੱਥੇ ਪਾਉ ਧਰਿਆ ਤਾਂ ਇਸ ਜਗ੍ਹਾ ਦਾ ਨਾਮ ਪਾਉਂਟਾ ਕਰਕੇ ਸਭ ਦੇਸ਼ਨ ਵਿਦਤਾਏ, ਸਾਰਿਆਂ ਦੇਸ਼ਾਂ ਦੇ ਵਿੱਚ ਇਹ ਪ੍ਰਗਟ ਹੋਇਆ।
ਗੁਰੂ ਜੀ 1689 ਤੱਕ ਇੱਥੇ ਰਹੇ ਹੈ। 4 ਸਾਲ ਮਹਾਰਾਜ ਨੇ ਬਤੀਤ ਕੀਤੇ ਹੈ। ਇਹਨਾਂ 4 ਸਾਲਾਂ ਵਿੱਚ ਗੁਰੂ ਜੀ ਨੇ ਕੀ ਕੁਝ ਕੀਤਾ ਹੈ? 52 ਕਵੀ ਮਹਾਰਾਜ ਦੇ ਹਜ਼ੂਰ ਰਹੇ, ਜਿਨ੍ਹਾਂ ਨੂੰ ਜਮਨਾ ਦੇ ਕੰਢੇ ਤੇ ਆਪਾਂ ਦਰਸ਼ਨ ਕਰੀਏ, ਜਿੱਥੇ ਕਵੀਆਂ ਨੂੰ ਸਭਾ ਲਗਾ ਕੇ ਮਹਾਰਾਜ ਉਹਨਾਂ ਦੇ ਕੋਲੋਂ ਕਵਿਤਾਵਾਂ ਸੁਣਦੇ ਸੀ ਆਲਾ ਤਰ੍ਹਾਂ ਦੀਆਂ, ਜਿਨ੍ਹਾਂ ਦਾ ਉਹਨਾਂ ਦਾ ਗਿਆਨ, ਉਹਨਾਂ ਦੀ ਜਿਹੜੀ ਪੜ੍ਹਾਈ, ਜੋ ਉਹਨਾਂ ਦੀ ਕਵਿਤਾ ਦਾ ਉੱਚ ਸਤਰੀय ਹੈ। ਅੱਜ ਦੇ ਸਮੇਂ ਦੇ ਅੰਦਰ ਜਿਵੇਂ ਆਪਾਂ ਕਹਿੰਦੇ ਸਮਾਂ ਸਮਾਂ ਬਦਲਦਾ ਹੈ, ਵੈਸੇ ਹੈ ਤਾਂ ਕਵਿਤਾ ਦੇ ਉੱਤੇ ਬਹੁਤ ਕੁਝ ਡਿਪੈਂਡ ਕਰ ਰਿਹਾ ਹੈ, ਅੱਜ ਵੀ ਹੈ, ਪਰ ਕਵਿਤਾਵਾਂ ਦਾ ਲੈਵਲ ਉਹ ਨਹੀਂ ਰਿਹਾ, ਸੁਣਨ ਵਾਲਿਆਂ ਦਾ ਜਿਹੜਾ ਸੁਣਨ ਦਾ ਲੈਵਲ ਉਹ ਨਹੀਂ ਰਿਹਾ, ਜਿਸ ਕਰਕੇ ਕਵਿਤਾਵਾਂ ਵੀ ਉਸ ਉੱਚ ਪੱਧਰ ਦੀਆਂ ਨਹੀਂ ਰਹੀਆਂ। ਔਰ ਇਸ ਕਰਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਉੱਥੇ ਆਪ ਵੀ ਕਵਿਤਾਵਾਂ ਰਚੀਆਂ। ਇਤਿਹਾਸ ਵਿੱਚ ਇੱਕ ਐਸਾ ਜ਼ਿਕਰ ਵੀ ਆਉਂਦਾ ਹੈ ਕਿ ਗੁਰੂ ਜੀ ਨੇ ਉੱਥੇ ਰਹਿ ਕੇ ਅਨੇਕਾਂ ਅਨੁਵਾਦ ਵੀ ਕੀਤੇ, ਉਲੱਥੇ। ਅਨੁਵਾਦ ਹੁੰਦਾ ਹੈ ਜਿਵੇਂ ਸਾਂਸਕ੍ਰਿਤਿਕ ਗ੍ਰੰਥ ਜਿਹੜੇ ਹੁੰਦੇ, ਉਹਨਾਂ ਗ੍ਰੰਥਾਂ ਨੂੰ ਪੰਜਾਬੀ ਦੇ ਵਿੱਚ ਜਾਂ ਆਪਣੀ ਸਰਲ ਭਾਸ਼ਾ 'ਚ ਅਨੁਵਾਦ ਕਰਨਾ। ਦਸਮ ਗ੍ਰੰਥ ਦੇ ਬਹੁਤੇ ਭਾਗ ਇਸ ਤਰ੍ਹਾਂ ਦੇ ਹਨ, ਜਿਵੇਂ ਆਪਾਂ ਉਹਨਾਂ ਨੂੰ ਕਹੀਏ ਵੀ ਕਿਸੇ ਗ੍ਰੰਥ ਦਾ ਉਹ ਅਨੁਵਾਦ ਹੋਵੇ, ਗੁਰੂ ਗੋਬਿੰਦ ਸਿੰਘ ਜੀ ਦੀ ਆਪਣੀ ਰਚਨਾ ਨਾ ਹੋਵੇ। ਤੋ ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਪੱਖ ਤਾਂ ਉੱਥੇ ਕਲਮ ਫੜ ਕੇ ਮਹਾਰਾਜ ਕਲਮ ਦੇ ਧਨੀ ਬਣੇ, ਦੂਸਰਾ ਪੱਖ ਇਹ ਕਿ ਉੱਥੇ ਹੀ ਰਾਜਾ ਭੀਮ ਚੰਦ ਕਹਿਲੂਰੀਆ, ਉਸਨੇ ਆਪਣੇ ਬੇਟੇ ਦਾ ਵਿਆਹ ਕਰਨਾ, ਵਿਆਹ ਕਰਨ ਲਈ ਬਰਾਤ ਲੈ ਕੇ ਜਾਣਾ। ਬਰਾਤ ਜਿਹੜੀ ਲੰਘਣੀ ਸੀ ਉਹ ਇੱਥੋਂ ਦੀ ਹੀ ਲੰਘਣੀ ਸੀ, ਪਾਉਂਟਾ ਸਾਹਿਬ ਵਿੱਚ ਦੀ। ਔਰ ਜਿਸ ਕਰਕੇ ਕਿ ਉਸ ਨੂੰ ਇਹ ਲੱਗਿਆ ਵੀ ਹੁਣ ਮੈਂ ਇੱਧਰ ਦੀ ਨਾ ਜਾਵਾਂ, ਮੇਰਾ ਉਪਦਰਵ ਹੋਵੇਗਾ। ਉਹ ਉੱਥੇ ਨਹੀਂ ਗਿਆ, ਉਸ ਰਸਤੇ ਦੀ ਨਹੀਂ ਗਿਆ, ਵਲ ਪਾ ਕੇ ਗਿਆ। ਤੇ ਜਦੋਂ ਵਿਆਹ ਕੀਤਾ, ਬਰਾਤ ਕੀਤੀ, ਉੱਥੋਂ ਹੀ ਫਿਰ ਭੰਗਾਣੀ ਦੇ ਜੰਗ ਦਾ ਮੁੱਢ ਬੱਝਾ। ਆਪਣਿਆਂ ਕੁੜਮਾਂ ਨੂੰ ਵੀ ਨਾਲ ਲੈ ਕੇ ਗੁਰੂ ਸਾਹਿਬ ਜੀ ਦੇ ਉੱਪਰ ਭੰਗਾਣੀ ਦੇ ਉਸ ਸਥਾਨ ਦੇ ਉੱਤੇ ਚੜ੍ਹਾਈ ਕੀਤੀ। ਗੁਰੂ ਸਾਹਿਬ ਨੇ ਉਹ ਸਥਾਨ ਚੁਣਿਆ ਜਿੱਥੇ ਮਹਾਰਾਜ ਨੇ ਪਹਿਲੀ ਵਾਰੀ ਜੰਗ ਕੀਤਾ। ਮਹਾਰਾਜ ਜੰਗ ਦਾ ਅਭਿਆਸ ਤਾਂ ਬੜੇ ਸਮੇਂ ਤੋਂ ਕਰ ਰਹੇ ਸਨ, ਪਰ ਜੰਗ ਕੀਤਾ ਨਹੀਂ ਸੀ ਉਦੋਂ ਤੱਕ। ਜਿੱਥੇ ਗੁਰੂ ਜੀ ਦੇ ਪੰਜ ਭੂਆ ਦੇ ਪੁੱਤਾਂ ਦੇ ਵਿੱਚੋਂ, ਬੀਬੀ ਵੀਰੋ ਜੀ ਦੇ ਪੰਜ ਪੁੱਤਰ, ਉਹਨਾਂ ਦੇ ਵਿੱਚੋਂ ਵੱਡੇ ਤਿੰਨ ਸੰਗੋ ਸ਼ਾਹ ਜੀ, ਗੁਲਾਬ ਚੰਦ, ਜੀਤ ਮੱਲ ਆਦਿਕ ਸ਼ਹੀਦ ਹੋਏ। ਪੀਰ ਬੁੱਧੂ ਸ਼ਾਹ ਨੇ ਆਪਣੇ ਚਾਰ ਪੁੱਤਰਾਂ ਦੇ ਸਮੇਤ 700 ਮੁਰੀਦਾਂ ਦੇ ਨਾਲ ਗੁਰੂ ਜੀ ਦੇ ਚਰਨਾਂ 'ਚ ਆਣ ਕੇ ਇਸ ਜੰਗ ਦੇ ਵਿੱਚ ਮਦਦ ਕੀਤੀ।
ਗੁਰੂ ਜੀ ਦੇ ਨਾਲ ਮਦਦ ਕਰਦਿਆਂ ਪੀਰ ਬੁੱਧੂ ਸ਼ਾਹ ਦੇ ਦੋ ਪੁੱਤਰ ਸ਼ਹੀਦ ਹੋਏ, ਮੁਰੀਦ ਵੀ ਕਿੰਨੇ ਉਹਦੇ ਸ਼ਾਗਿਰਦ ਸ਼ਹੀਦ ਹੋਏ। ਤੇ ਜਦੋਂ ਗੁਰੂ ਸਾਹਿਬ ਖੁਸ਼ ਹੋਏ ਇਸ ਸਥਾਨ ਤੇ, ਤੇ ਮਹਾਰਾਜ ਆਖਿਆ ਪੀਰ ਬੁੱਧੂ ਸ਼ਾਹ ਜੀ ਨੂੰ, ਪੀਰ ਜੀ ਦੱਸੋ ਕੀ ਮੰਗਦੇ ਹੋ, ਅਸੀਂ ਤੁਹਾਡੇ ਤੇ ਖੁਸ਼ ਹਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਵੇਲੇ ਆਪਣੇ ਕੇਸਾਂ ਦਾ ਕੰਘਾ ਕਰਕੇ ਦਸਤਾਰ ਆਪਣੇ ਸੀਸ ਪਰ ਸਜਾਉਣ ਲੱਗੇ ਸਨ। ਤਾਂ ਪੀਰ ਬੁੱਧੂ ਸ਼ਾਹ ਨੇ ਗੁਰੂ ਜੀ ਵੱਲੋਂ ਬਖਸ਼ਿਸ਼ ਮੰਗੀ, ਮਹਾਰਾਜ ਜੇ ਖੁਸ਼ ਹੋਏ ਹੋ ਤਾਂ ਆਪਣਾ ਕੰਘਾ ਜਿਹੜਾ ਕੇਸਾਂ ਵਾਲਾ, ਜਦੋਂ ਤੁਸੀਂ ਕੇਸ ਕੀਤੇ ਹੋਏ ਹੈ, ਵਾਹੇ ਹੋਏ ਹੈ, ਇਹ ਕੇਸਾਂ ਵਾਲਾ ਕੰਘਾ ਮੈਨੂੰ ਦੇ ਦਿਓ, ਤੇ ਜੇ ਹੋ ਸਕੇ ਬਖਸ਼ਿਸ਼ ਵਿੱਚ ਖੁਸ਼ ਹੋਏ ਹੋ ਤਾਂ ਆਪਣੀ ਦਸਤਾਰ ਜੋ ਸੀਸ ਪਰ ਬੰਨ੍ਹ ਰਹੇ ਹੋ ਉਸ ਦਾ ਵੀ ਇੱਕ ਟੁਕੜਾ ਮੈਨੂੰ ਦੇਵੋ, ਬਖਸ਼ਿਸ਼ ਰੂਪ ਵਿੱਚ ਮੈਂ ਆਪ ਜੀ ਕੋਲੋਂ ਚਾਹੁੰਦਾ ਹਾਂ। ਜਲਿਆਂ ਵਾਲੇ ਬਾਗ ਵਿੱਚ ਜਦੋਂ 1919 'ਚ ਘਟਨਾ ਹੁੰਦੀ ਹੈ ਨਾ, ਉਸ ਘਟਨਾ ਦੇ ਵਿੱਚ ਬਹੁਤ ਸਾਰੇ ਲੋਕ ਸ਼ਹੀਦ ਹੋਏ ਤੇ ਜਿਹੜੇ ਲੋਕ ਜ਼ਖਮੀ ਹੋਏ ਉਹਨਾਂ ਜ਼ਖਮੀਆਂ ਦੇ ਵਿੱਚੋਂ ਇੱਕ ਗੁਰੂ ਕਾ ਪਿਆਰਾ ਸੀ ਮਹੰਤ ਭਾਈ ਲਹਿਣਾ ਸਿੰਘ ਜੀ। ਇਹ ਵੀ ਮਹੰਤ ਸਨ। ਮਹੰਤ ਆਪਾਂ ਇਸ ਕਰਕੇ ਕਹਿ ਦਿੰਦੇ ਸਨ ਉਸ ਵੇਲੇ ਕਿ ਜਿਨ੍ਹਾਂ ਦੇ ਕੋਲ ਗੁਰਦੁਆਰਿਆਂ ਦਾ ਪ੍ਰਬੰਧ ਹੈ। ਇਹ ਪਾਉਂਟਾ ਸਾਹਿਬ ਦੇ ਪ੍ਰਬੰਧਕ ਸਨ ਭਾਈ ਲਹਿਣਾ ਸਿੰਘ ਜੀ। ਤੇ ਭਾਈ ਲਹਿਣਾ ਸਿੰਘ ਨੂੰ ਪਤਾ ਲੱਗਿਆ ਐਸਜੀਪੀਸੀ ਹੋਂਦ ਵਿੱਚ ਆ ਗਈ ਹੈ, ਗੁਰਦੁਆਰਿਆਂ ਦਾ ਪ੍ਰਬੰਧ ਆਪਣੇ ਅੰਡਰ ਕਰ ਰਹੀ ਹੈ। ਤੇ ਭਾਈ ਲਹਿਣਾ ਸਿੰਘ ਜੀ ਪਾਉਂਟਾ ਸਾਹਿਬ ਤੋਂ ਪਹੁੰਚੇ, ਉਹਨਾਂ ਨੇ ਚਾਬੀਆਂ ਰੱਖੀਆਂ ਐਸਜੀਪੀਸੀ ਦੇ ਸਾਹਮਣੇ ਤੇ ਉਸ ਵੇਲੇ ਦੇ ਜੋ ਪ੍ਰਧਾਨ ਸਨ ਉਹਨਾਂ ਦੇ ਕੋਲ, ਕਹਿੰਦੇ ਜੀ ਕਿ ਆਹ ਤੁਸੀਂ ਪ੍ਰਬੰਧ ਜਿਹੜਾ ਪਾਉਂਟਾ ਸਾਹਿਬ ਦਾ ਸੰਭਾਲੋ। ਗੁਰੂ ਕੇ ਸਿੱਖਾਂ ਨੇ ਵਿਚਾਰ ਕੀਤੀ ਕਿ ਭਾਈ ਲਹਿਣਾ ਸਿੰਘ ਦਾ ਸਤਿਕਾਰ ਸਿੰਘਾਂ ਦੇ ਵਿੱਚ ਜ਼ਿਆਦਾ ਹੈ, ਕਿਉਂਕਿ ਇਹ ਉਹ ਸ਼ਹੀਦਾਂ ਦੇ ਵਿੱਚੋਂ ਜਿੰਦਾ ਸ਼ਹੀਦ ਹਨ ਜਿਹੜੇ ਕਿ ਜਲਿਆਂ ਵਾਲੇ ਬਾਗ ਵਿੱਚੋਂ ਜੋ ਜਿਉਂਦੇ ਬਚੇ ਹਨ ਜ਼ਖਮੀਆਂ ਦੇ ਵਿੱਚੋਂ। ਭਾਈ ਸਾਹਿਬ ਨੂੰ ਇੱਕ ਵੱਖਰਾ ਮਤਾ ਪਾਸ ਕੀਤਾ ਗਿਆ ਜਿਹਦੇ ਵਿੱਚ ਸਾਰਿਆਂ ਨੇ ਸਾਈਨ ਕੀਤੇ ਕਿ ਭਾਈ ਲਹਿਣਾ ਸਿੰਘ ਜੀ, ਇੰਨੇ ਸਮੇਂ ਤੋਂ ਤੁਸੀਂ ਪਾਉਂਟਾ ਸਾਹਿਬ ਦੀ ਸੇਵਾ ਸੰਭਾਲ ਕਰ ਰਹੇ ਹੋ, ਤੁਸੀਂ ਉੱਥੋਂ ਦੀ ਸੇਵਾ ਸੰਭਾਲ ਕਰੋ ਸੁਚੱਜੇ ਢੰਗ ਦੇ ਨਾਲ, ਸਾਰੀ ਕੌਮ ਤੁਹਾਡੇ ਨਾਲ ਹੈ। ਤਕਰੀਬਨ 1947 ਤੋਂ ਬਾਅਦ ਭਾਈ ਸਾਹਿਬ ਜੀ ਦੀ ਜੋ ਮੌਤ ਹੁੰਦੀ ਹੈ ਭਾਈ ਲਹਿਣਾ ਸਿੰਘ ਜੀ ਦੀ, ਇਹਨਾਂ ਦਾ ਬੇਟਾ ਗੁਰਦਿਆਲ ਸਿੰਘ, ਉਹਨਾਂ ਦਾ ਨਾਮ ਇਤਿਹਾਸ ਵਿੱਚ ਆਉਂਦਾ ਹੈ। ਗੁਰਦਿਆਲ ਸਿੰਘ ਮਹੰਤੀ ਦਾ ਜੋ ਇਹ ਦਾਅਵੇਦਾਰ ਬਣ ਕੇ ਮਹੰਤ ਬਣਿਆ। ਔਰ ਇਹ ਮਹੰਤ ਬਣਨ ਤੋਂ ਬਾਅਦ ਉਸ ਵੇਲੇ ਤੁਸੀਂ ਇਹ ਹਿਸਾਬ ਲਾ ਲਓ ਵੀ ਦੇਸ਼ ਆਜ਼ਾਦ ਹੋ ਗਿਆ ਸੀ, ਅਸੀਂ ਸਾਰੇ ਇੱਕ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਸਾਂ। ਤੇ ਇਸ ਮਹੰਤ ਗੁਰਦਿਆਲ ਸਿੰਘ ਨੇ ਆਪਣੇ ਜੋ ਉਹੋ ਹੀ ਕਾਰਜ, ਜਿਵੇਂ ਕਹਿ ਦਈਏ ਕਿ ਇੱਕ ਤਰ੍ਹਾਂ ਦਾ ਜਿਵੇਂ ਕੋਈ ਬੰਦਾ ਕਹਿ ਦਿੰਦਾ ਵੀ ਮੈਂ ਰੱਬ ਹੀ ਬਣ ਗਿਆ, ਉਹ ਕੰਮ ਕਰਨ ਲੱਗ ਗਿਆ।
ਸਭ ਤੋਂ ਵੱਡੀ ਗੱਲ ਇਹ, ਗੁਰੂ ਘਰਾਂ ਦੇ ਵਿੱਚ ਜਦੋਂ ਅਸੀਂ ਪ੍ਰਬੰਧ ਤੇ ਗੁਰੂ ਕੀ ਸੇਵਾ ਦੇ ਵਿੱਚ ਜਿਤਨੇ ਅਸੀਂ ਸੇਵਾ ਨਿਭਾਉਂਦੇ ਹਾਂ ਸਾਰੇ ਜਾਣੇ, ਜਿਤਨਾ ਸਮਾਂ ਅਸੀਂ ਗੁਰੂ ਦੀ ਜੋ ਮੱਤ ਅਨੁਸਾਰ ਨਿਮਰਤਾ ਵਿੱਚ ਰਹਿ ਕੇ ਤੇ ਗੁਰੂ ਸਾਹਿਬ ਜੀ ਦਾ ਸੇਵਕ ਬਣ ਕੇ ਨਹੀਂ ਸੇਵਾ ਕਰਦੇ, ਉਤਨਾ ਸਮਾਂ ਅਸੀਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਸੇਵਾ ਨਹੀਂ ਕਰ ਸਕਦੇ। ਜਦੋਂ ਸਾਡੇ ਮਨ ਵਿੱਚ ਇਹ ਆਇਆ ਕਿ ਮੈਂ ਪ੍ਰਧਾਨ ਹਾਂ, ਮੈਂ ਸਕੱਤਰ ਹਾਂ, ਮੈਂ ਫਲਾਣ ਹਾਂ, ਮੈਂ ਉਹ ਹਾਂ, ਜਾਂ ਮੈਂ ਗ੍ਰੰਥੀ ਹਾਂ ਬੜਾ ਤਕੜਾ, ਤਾਂ ਇਹ ਸਮਝ ਲਈਏ ਕਿ ਉਹ ਮਨੁੱਖ ਜਿਹੜਾ ਹੈ ਉਹ ਗਲਤੀਆਂ ਕਰਨ ਤੋਂ ਕਦੀ ਗੁਰੇਜ਼ ਨਹੀਂ ਕਰੇਗਾ। ਮਹਾਰਾਜ ਨੇ ਕਿਹਾ, ਹਉਮੈ ਕਰਨ ਦੇ ਕਰਕੇ ਮਨ ਉੱਚਾ ਹੋ ਜਾਂਦਾ, ਮੱਤ ਨੀਵੀਂ ਹੋ ਜਾਂਦੀ ਹੈ। ਨਿਮਰਤਾ ਆਉਣ ਦੇ ਨਾਲ ਤੁਹਾਡਾ ਮਨ ਨੀਵਾਂ ਰਹੇਗਾ, ਮੱਤ ਉੱਚੀ ਹੋਵੇਗੀ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਚਲੋ ਇਹੋ ਜਿਹੀਆਂ ਚੀਜ਼ਾਂ ਉਹਨਾਂ ਗੁਰੂ ਘਰਾਂ ਦੇ ਵਿੱਚ ਹੋਈਆਂ। ਇਹ ਮਹੰਤ ਗੁਰਦਿਆਲ ਸਿੰਘ ਜਿਹੜਾ ਸੀ, ਇਹ ਬੇਹੁਰਮਤੀਆਂ ਕਰਨ ਲੱਗਾ। 1950-51 ਚ ਬਾਬਾ ਚੇਤ ਸਿੰਘ ਜੀ ਨਿਹੰਗ ਸਿੰਘ ਹਰੀਆਂ ਵੇਲਾਂ ਵਾਲੇ, ਇਹ ਉੱਥੇ ਗਏ। ਇਹਨਾਂ ਨੇ ਉਹਨੂੰ ਵਾਰਨਿੰਗ ਵੀ ਕੀਤੀ। ਜਦੋਂ ਦੇਖਿਆ, ਪ੍ਰਬੰਧ ਵੀ ਦੇਖਿਆ ਕਿ ਸੇਵਾ ਸੰਭਾਲ ਤਾਂ ਗੁਰੂ ਜੀ ਦੀ ਕੋਈ ਖਾਸ ਹੈ ਨਹੀਂ, ਤੇ ਆਪਦੇ ਤਾਂ ਇਹਨਾਂ ਦੇ ਐਸ਼ੋ ਆਰਾਮ ਹਨ। ਜਿਵੇਂ ਆਪਾਂ ਕਹੀਏ ਕਿ ਵੀ ਆਪਦੇ ਤਾਂ ਐਸ਼ੋ ਆਰਾਮ ਦੇ ਲਈ ਬੜੇ ਸੋਹਣੇ ਸੋਹਣੇ ਜਿਹੜੇ ਆਫਿਸਿਸ ਬਣਾ ਕੇ ਬਹਿੰਦੇ ਆ ਤੇ ਗੁਰੂ ਸਾਹਿਬ ਦੀ ਸੇਵਾ ਵੱਲ ਕੋਈ ਧਿਆਨ ਹੀ ਨਹੀਂ। ਤੇ ਬਾਬਾ ਜੀ ਨੇ ਇਹਨੂੰ ਤਾੜਿਆ। ਇਹਨੇ ਫਿਰ ਤਾੜਨਾ ਸਮਝ ਗਿਆ ਵੀ ਨਿਹੰਗ ਸਿੰਘ ਹੈਗੇ ਆ। ਇਹਨੇ ਕੀ ਕੀਤਾ? ਅੰਮ੍ਰਿਤ ਛਕ ਲਿਆ ਬਾਬਾ ਚੇਤ ਸਿੰਘ ਜੀ ਦੇ ਕੋਲੋਂ, ਭੁੱਲਾਂ ਬਖਸ਼ਾ ਲਈਆਂ। ਤੇ ਇਹ ਗੁਰਦਿਆਲ ਸਿੰਘ ਜਿਹੜਾ ਮਹੰਤ ਸੀ, ਇਹ ਬਾਬਾ ਜੀ ਕੋਲੋਂ ਅੰਮ੍ਰਿਤ ਛਕ ਕੇ ਸੇਵਾ ਕਰਨ ਲੱਗ ਗਿਆ। ਸੰਗਤਾਂ ਜਿਹੜੀਆਂ ਨੇ ਉਹ ਆਲੇ ਦੁਆਲੇ ਦੀਆਂ ਇਹਨਾਂ ਦੇ ਵੱਲ ਵੇਖਦੀਆਂ, ਚਾਹੇ ਗੁਰੂ ਘਰ ਦਾ ਪ੍ਰਬੰਧ ਥੋੜਾ ਬਹੁਤਾ ਸੁਧਾਰਿਆ ਹੋਵੇ, ਪਰ ਇਹ ਅੰਦਰ ਖਾਤੇ ਜਿਹੜੀਆਂ ਬੰਦੇ ਨੂੰ ਬੁਰੀਆਂ ਆਦਤਾਂ ਹੁੰਦੀਆਂ, ਉਹ ਹਟਦੀਆਂ ਨਹੀਂ। ਗੱਲ ਜਿਹੜੀ ਸੀ ਅੱਗੇ ਚੱਲਦੀ ਚੱਲਦੀ 1964 ਤੱਕ ਪਹੁੰਚ ਗਈ। ਖਬਰਾਂ ਜਿਹੜੀਆਂ ਸਨ ਸੰਗਤਾਂ ਦੇ ਰੂਪ ਵਿੱਚ, ਵਫਦ ਦੇ ਰੂਪ ਦੇ ਵਿੱਚ, ਜੋ ਫਿਰ ਤੋਂ ਪੰਜਾਬ ਦੇ ਵਿੱਚ ਪਹੁੰਚਣ ਲੱਗੀਆਂ, ਤੇ ਜਿਹਦਾ ਕਰਕੇ ਕਿ ਐਸਜੀਪੀਸੀ ਵੱਲੋਂ ਕੋਈ ਕਾਰਵਾਈ ਨਾ ਕਰ ਪਾ ਸਕੇ, ਕਿਉਂਕਿ ਉਸ ਟਾਈਮ ਦੇ ਉੱਤੇ ਅਨੇਕਾਂ ਹੀ ਹੋਰ ਵੀ ਕੰਮ ਚੱਲ ਰਹੇ ਸੀ। ਆਪਾਂ ਮੋਰਚਾ ਵੀ ਦੇਖੀਏ, ਪੰਜਾਬੀ ਬਾਗ ਦਾ, ਪੰਜਾਬੀ ਮੋਰਚਾ ਲੱਗਾ ਹੋਇਆ ਸੀ 1966 ਵਾਲਾ, ਜਾਂ ਹੋਰ ਚੀਜ਼ਾਂ, ਇਸ ਕਰਕੇ ਇਹ ਉੱਥੇ ਜਾ ਨਾ ਸਕੇ। ਸੰਗਤਾਂ ਆਈਆਂ ਹਰੀਆਂ ਵੇਲਾਂ, ਇੱਥੇ ਹੁਸ਼ਿਆਰਪੁਰ ਨੇੜੇ ਜਿਹੜਾ ਡੇਰਾ ਹੈ ਮਹਾਂਪੁਰਖਾਂ ਦਾ, ਨਿਹੰਗ ਸਿੰਘਾਂ ਦਾ, ਉਹਨਾਂ ਉੱਥੇ ਬਾਬਾ ਹਰਭਜਨ ਸਿੰਘ ਜੀ ਜਥੇਦਾਰ ਸਨ, ਉਹਨਾਂ ਨੂੰ ਕਿਹਾ ਜੀ ਤੁਸੀਂ ਕਿਰਪਾ ਕਰੋ। 10 ਮਾਰਚ 1964 ਈਸਵੀ ਨੂੰ ਇਹ ਆਪਣਾ ਜਥਾ ਲੈ ਕੇ ਤਕਰੀਬਨ ਉੱਥੇ ਪਹੁੰਚੇ ਹੈ ਤੇ ਇਹਨਾਂ ਨੇ ਜਾ ਕਰਕੇ ਆਪਣੇ ਜਥੇ ਦੇ ਨਾਲ ਮਹੰਤ ਗੁਰਦਿਆਲ ਸਿੰਘ ਨੂੰ ਉੱਥੋਂ ਬਾਹਰ ਕੱਢ ਦਿੱਤਾ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਰਸਤਾਂ ਬਸਤਾਂ ਇਕੱਠੀਆਂ ਕੀਤੀਆਂ ਤੇ 100 ਅਖੰਡ ਪਾਠਾਂ ਦੀ ਲੜੀ ਚਲਾ ਦਿੱਤੀ, ਜਿਹਨੂੰ ਇਕੋਤਰੀ ਕਹਿ ਦਿੰਦੇ ਸਨ ਉਸ ਸਮੇਂ ਦੇ ਅੰਦਰ। ਭਾਵ ਇੱਕ ਅਖੰਡ ਪਾਠ ਸਾਹਿਬ ਕਰਨਾ, ਭੋਗ ਪਾਉਣਾ, ਦੂਜਾ ਆਰੰਭ ਕਰ ਦੇਣਾ। ਤੇ ਸੰਗਤਾਂ ਦੀ ਉੱਥੇ ਲਹਿਰ ਬਹਿਰ ਹੋਣ ਲੱਗ ਪਈ, ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਣ ਲੱਗ ਪਈਆਂ।
ਇਸ ਦੇ ਦੌਰਾਨ ਮਹੰਤ ਗੁਰਦਿਆਲ ਸਿੰਘ ਨੇ ਪਹਿਲਾਂ ਤਾਂ ਆਪਣਾ ਜਿਹੜਾ ਦਾਬਾ ਸੀ ਉਹ ਗੁੰਡਿਆਂ ਨੂੰ ਲੈ ਕੇ ਮਾਰਨਾ ਚਾਹਿਆ। ਇਹਨੇ ਜਾ ਕੇ ਬਾਬਾ ਹਰਭਜਨ ਸਿੰਘ ਨੂੰ ਆਖਿਆ ਵੀ ਇੱਥੇ 4-5 ਦਿਨ ਅਸੀਂ ਰਹਿਣ ਦਿੰਦੇ ਆ ਯਾਤਰੀਆਂ ਨੂੰ, ਆਪਣਾ ਟਿੰਡ ਫੋੜੀ ਚੱਕੋ, ਜਾਓ ਤੁਸੀਂ। ਤੇ ਬਾਬਾ ਜੀ ਆਖਿਆ, ਕਹਿੰਦੇ ਵੀ ਤੂੰ ਹੁਣ ਜੇ ਭਲੀ ਚਾਹੁੰਦਾ ਤਾਂ ਇੱਥੋਂ ਚਲਾ ਜਾ, ਨਹੀਂ ਤਾਂ ਫਿਰ ਤੂੰ ਸਿੰਘਾਂ ਦੇ ਕੋਲੋਂ ਜੋ ਮਾਰ ਖਾਵੇਂਗਾ। ਇਹ ਉੱਥੋਂ ਗੱਲਬਾਤ ਕਰਕੇ ਤੇ ਚਲੇ ਗਿਆ। ਇਹਨੇ ਆਪਣੇ ਗੁੰਡਿਆਂ ਦੇ ਰਾਹੀਂ ਸਿੰਘਾਂ ਦੇ ਨਾਲ ਹੱਥਾਪਾਈ ਵੀ ਕੀਤੀ, ਜੋ ਕਿ ਫਿਰ ਵੀ ਟਕਰਾਓ ਉੱਥੋਂ ਹੋਣੋਂ ਬਚ ਗਿਆ। ਫਿਰ ਇਸ ਨੇ ਕੀ ਕੀਤਾ, ਇਹਨੇ ਪੈਸੇ ਕਢਾਏ 3-4 ਲੱਖ ਰੁਪਈਆ, ਔਰ ਜੋ ਕਿ ਉੱਥੋਂ ਦੀ ਪੁਲਿਸ ਨੂੰ ਦੇ ਕੇ, ਜੋ ਪਹਿਲਾਂ ਹੀ ਇਹਦੀ ਇੱਕ ਮੂਲਾ ਸਿੰਘ ਨਾਮ ਦਾ ਬੰਦਾ ਸੀ, ਜਿਹੜਾ ਇਹਦਾ ਰਿਸ਼ਤੇਦਾਰ ਸੀ ਮਹੰਤ ਗੁਰਦਿਆਲ ਸਿੰਘ ਦਾ, ਤੇ ਉਹਦੀ ਸਰਕਾਰੀ ਦਰਬਾਰੇ ਚੰਗੀ ਸੀ। ਜਿਵੇਂ ਹੁਣ ਤਾਂ ਆਪਾਂ ਕਹੀਏ ਇੱਕ ਪਾਸੇ ਉੱਤਰਾਖੰਡ ਸਰਕਾਰ ਆ, ਜਾਂ ਉਸ ਸਮੇਂ ਤੇ ਉੱਤਰ ਪ੍ਰਦੇਸ਼ ਤੇ ਹਿਮਾਚਲ ਪ੍ਰਦੇਸ਼ ਇਕੱਠਾ ਕਰ ਲਓ, ਹਿਮਾਚਲ ਪ੍ਰਦੇਸ਼ ਬਾਅਦ ਵਿੱਚ ਬਣਿਆ, ਉੱਤਰ ਪ੍ਰਦੇਸ਼ ਨੂੰ ਗਿਣ ਲਓ। ਤੇ ਪਾਉਂਟਾ ਸਾਹਿਬ ਜਿਹੜਾ ਸੀ, ਉੱਥੋਂ ਦਾ ਜਿਹੜਾ ਪੁਲਿਸ ਕਮਿਸ਼ਨਰ ਸੀਗਾ ਆਰ.ਕੇ. ਚੰਦੇਲ, ਇਹਨੇ ਉਹਨੂੰ ਜੋ ਆਪਣੇ ਹੱਥੀਂ ਕੀਤਾ। ਇਹਨੇ ਕਿਹਾ ਵੀ ਗੱਲਬਾਤ ਕਰਨੀ ਹੈ ਵੀ ਆਪਾਂ ਇਹ ਕੰਮ ਕੱਢਣਾ ਹੈ ਇੱਥੋਂ ਸਿੰਘਾਂ ਨੂੰ, ਇਹ ਧੱਕੇ ਨਾਲ ਬੈਠੇ ਆ, ਮੇਰਾ ਕਬਜ਼ਾ ਸੀ ਇੱਥੇ, ਮੇਰਾ ਪਿਓ ਮਹੰਤ ਸੀ। ਤੇ ਉੱਥੋਂ ਆਹ ਵੇਖੋ ਮਤੇ ਪਏ ਹੋਏ ਐਸਜੀਪੀਸੀ ਦੇ, ਸਾਡੀ ਇੱਥੇ ਮਲਕੀਅਤ ਹੈ। ਤੇ ਇਹਨਾਂ ਨੇ ਕੀ ਕੀਤਾ, ਬਾਬਾ ਹਰਭਜਨ ਸਿੰਘ ਜੀ ਨੂੰ ਬਾਹਰ ਬੁਲਾਇਆ ਹੋਟਲ ਦੇ ਵਿੱਚ, ਕਹਿੰਦੇ ਜੀ ਮੀਟਿੰਗ ਕਰਾਂਗੇ ਬਹਿ ਕੇ। ਮੀਟਿੰਗ ਕੀਤੀ ਗਈ। ਉਸ ਮੀਟਿੰਗ ਦੇ ਵਿੱਚ ਪੁਲਿਸ ਨੇ ਧੱਕੇ ਨਾਲ ਬਾਬਾ ਹਰਭਜਨ ਸਿੰਘ ਨਿਹੰਗ ਸਿੰਘ ਨੂੰ, ਜਥੇਦਾਰ ਜੀ ਨੂੰ ਗ੍ਰਿਫਤਾਰ ਕਰ ਲਿਆ। 3000 ਤੋਂ ਵੱਧ ਜਿਹੜੀਆਂ ਪੁਲਿਸ ਵਾਲੇ ਆਪਣੇ ਨਾਲ ਲੈ ਕੇ ਇਹ ਆ ਗਏ, ਗੁਰਦੁਆਰਾ ਸਾਹਿਬ ਨੂੰ ਘੇਰਾ ਪਾ ਲਿਆ। ਉੱਥੇ ਜੱਥਾ ਥੋੜਾ ਸੀ, ਕਾਰਨ ਇਹ ਸੀ ਕਿ ਮਾਰਚ ਤੋਂ ਸ਼ੁਰੂ ਸੀ, ਪਾਠ ਚੱਲ ਰਿਹਾ ਸੀ, ਮਾਰਚ ਅਪ੍ਰੈਲ 2 ਮਹੀਨੇ ਚੱਲ ਗਏ ਸੀ, ਸੰਗਤਾਂ ਆਉਂਦੀਆਂ ਜਾਂਦੀਆਂ ਸੀ ਤੇ ਬਹੁਤੇ ਸਿੰਘ ਜਿਹੜੇ ਸੀ ਉਹ ਚੱਕਰਵਰਤੀ ਪਿੱਛੇ ਡੇਰੇ ਨੂੰ ਮੁੜ ਆਏ। ਗੁਰਦੁਆਰਾ ਸਾਹਿਬ ਦੇ ਅੰਦਰ ਜਿੱਥੇ ਮਹਾਰਾਜ ਦਾ ਦਰਬਾਰ ਸੀ, ਉਹਦੇ ਵਿੱਚ ਤਕਰੀਬਨ 9 ਸਿੰਘ ਸਨ ਤੇ 3-4 ਸਿੰਘ ਹੋਰ ਜਿਹੜੇ ਸੀ ਉਹ ਬਾਹਰ ਲੰਗਰ ਪਾਣੀ ਜਿਹੜਾ ਸਥਾਨ ਹੈ ਉੱਥੇ। ਇਹਨਾਂ ਨੇ ਪਹਿਲਾਂ ਆਰ.ਕੇ. ਚੰਦੇਲ ਪੁਲਿਸ ਕਮਿਸ਼ਨਰ ਨੇ ਅਨਾਉਂਸਮੈਂਟ ਕੀਤੀ ਵੀ ਸਾਰੇ ਅਖੰਡ ਪਾਠ ਬੰਦ ਕਰਕੇ ਤੇ ਬਾਹਰ ਆ ਜਾਓ, ਨਹੀਂ ਤਾਂ ਅਸੀਂ ਗੋਲੀ ਚਲਾਵਾਂਗੇ। ਤੇ ਗੁਰੂ ਕੇ ਸਿੰਘਾਂ ਨੇ ਆਖਿਆ ਵੀ ਅਖੰਡ ਪਾਠ ਸਾਹਿਬ ਜੋ ਨਿਰਵਿਘਨਤਾ ਨਾਲ ਚੱਲ ਰਿਹਾ ਹੈ, ਇਸ ਨੂੰ ਅਸੀਂ ਵਿੱਚੇ ਛੱਡ ਕੇ ਜਾਂ ਭੰਗ ਕਰਕੇ ਬਾਹਰ ਨਹੀਂ ਆ ਸਕਦੇ, ਤੇ ਤੁਸੀਂ ਆਪਣਾ ਕਾਰਜ ਕਰੋ, ਆਪਣਾ ਬਾਹਰ ਜਾਓ। ਇਹਨਾਂ ਨੇ ਕੋਈ ਸੁਣੀ ਨਹੀਂ। ਇਹਨਾਂ ਨੇ ਪਾਈਪ ਲੈ ਕਰਕੇ ਲੋਹੇ ਦੇ ਪਾਈਪ ਦੀਆਂ ਰਾਡਾਂ ਦੇ ਨਾਲ ਦਰਵਾਜ਼ੇ ਭੰਨਣੇ ਸ਼ੁਰੂ ਕੀਤੇ, ਬਾਰੀਆਂ ਤੋੜੀਆਂ, ਪੌੜੀਆਂ ਲਾ ਕੇ ਗੁਰਦੁਆਰਾ ਸਾਹਿਬ ਦੇ ਐਂਟਰੈਂਸ ਵਿੱਚ ਐਂਟਰ ਕੀਤੇ ਔਰ ਗੋਲੀਆਂ ਦੀ ਬੁਛਾੜ ਕਰ ਦਿੱਤੀ। ਜਿਹੜੇ ਸਿੰਘ ਕੁਝ ਵੀ ਨਹੀਂ ਸੀ ਅੱਗਿਓਂ ਕਰ ਰਹੇ, ਨਾ ਉਹਨਾਂ ਕੋਲ ਕੋਈ ਹਥਿਆਰ ਸੀ, ਲੰਗਰ ਪਾਣੀ ਬਣਾਉਣ ਵਾਲੇ। ਪਹਿਲਾਂ ਇਹਨਾਂ ਨੇ ਹਦੂਦ ਵਿੱਚ ਤਿੰਨ ਸਿੰਘ ਸ਼ਹੀਦ ਕੀਤੇ। ਫਿਰ ਇਹ ਗੁਰਦੁਆਰਾ ਸਾਹਿਬ ਦਰਬਾਰ ਦੇ ਵਿੱਚ ਹੀ ਬੂਟਾਂ ਦੇ ਸਮੇਤ ਹੀ ਲੈ ਕਰਕੇ ਪਾਈਪਾਂ ਤੇ ਰਾਡਾਂ ਦੇ ਨਾਲ ਦਰਵਾਜ਼ੇ ਭੰਨ ਕੇ ਅੰਦਰ ਵੜੇ ਜਿੱਥੇ ਕਿ ਸਿੰਘਾਂ ਦੇ ਉੱਤੇ ਜਿਹੜੀ ਅੰਨ੍ਹੇਵਾਹ ਗੋਲੀ ਵਰ੍ਹਾਈ ਹੈ, ਜਿਹਦੇ ਵਿੱਚ ਅੱਠ ਸਿੰਘ, ਸੱਤ ਸਿੰਘ ਸ਼ਹੀਦ ਹੋਏ। ਅੱਠਵਾਂ ਸਿੰਘ ਭਾਈ ਧੰਨਾ ਸਿੰਘ, ਜੋ ਗੁਰੂ ਕੀ ਹਜ਼ੂਰੀ ਵਿੱਚ ਅਖੰਡ ਪਾਠ ਸਾਹਿਬ ਦੀ ਡਿਊਟੀ ਦੇ ਰਿਹਾ ਸੀ, ਉਹਨੇ ਹੱਥ ਖੜ੍ਹਾ ਕੀਤਾ ਇਸ ਤਰੀਕੇ ਦੇ ਨਾਲ ਵੀ ਇਸ ਤਰ੍ਹਾਂ ਨਾ ਕਰੋ ਤੇ ਅਖੰਡ ਪਾਠ ਸਾਹਿਬ ਜਿਹੜਾ ਹੈ ਭੰਗ ਹੋਵੇਗਾ। ਇਹਨਾਂ ਨੇ ਉਹਦੇ ਹੱਥ ਨੂੰ ਨਿਸ਼ਾਨਾ ਬਣਾ ਕੇ ਗੋਲੀਆਂ ਮਾਰੀਆਂ ਤੇ ਭਾਈ ਧੰਨਾ ਸਿੰਘ ਮੌਕੇ ਤੇ ਸ਼ਹੀਦ ਹੋ ਗਿਆ। ਤੇ ਸਰਦਾਰ ਭਾਈ ਨਿਹਾਲ ਸਿੰਘ ਜੀ, ਉਹ ਗੁਰੂ ਕੀ ਹਜ਼ੂਰੀ ਵਿੱਚ ਚੌਰ ਸਾਹਿਬ ਦੀ ਸੇਵਾ ਕਰ ਰਹੇ ਸਨ। ਉਹਨਾਂ ਨੇ ਉੱਥੇ ਹੀ ਪਾਠ ਦੀ ਤੁਕ ਪਕੜ ਕੇ ਬਹਿਣਾ ਚਾਹਿਆ, ਮੋਢੇ ਤੇ ਪੱਟ ਤੇ ਗੋਲੀਆਂ ਵੱਜੀਆਂ, ਧੌਣ ਕੋਲ ਦੀ ਗੋਲੀਆਂ ਲੰਘੀਆਂ ਤੇ ਉੱਥੇ ਡਿੱਗ ਪਏ। ਪੁਲਿਸ ਨੇ ਇਸ ਤਰੀਕੇ ਨਾਲ ਕਬਜ਼ਾ ਕੀਤਾ। ਅੱਠ ਲਾਸ਼ਾਂ ਜਿਹੜੀਆਂ ਅੰਦਰੋਂ ਚੱਕੀਆਂ, ਉਹਨਾਂ ਨੂੰ ਜਲਦੀ ਜਲਦੀ ਲਿਜਾ ਕੇ ਜੰਗਲ 'ਚ ਸੰਸਕਾਰ ਕਰ ਦਿੱਤਾ ਤੇ ਜਿਹੜੇ ਅੰਦਰ ਨਿਸ਼ਾਨ ਸੀ ਗੋਲੀਆਂ ਦੇ ਜਾਂ ਖੂਨ ਦੇ, ਉਹਨਾਂ ਨੂੰ ਕੱਪੜਿਆਂ ਨਾਲ ਪੂੰਝਣਾ ਚਾਹਿਆ, ਪਰ ਉਹ ਕਿੱਥੇ ਮਿਟ ਸਕਦੇ ਸਨ ਇਤਨੀ ਜਲਦੀ ਦੇ ਨਾਲ। ਜਦੋਂ ਇਸ ਤਰੀਕੇ ਨਾਲ ਉਹ ਜ਼ਖਮੀ ਸਿੰਘ ਜਿਹੜਾ ਸੀ, ਉਹ ਅੱਜ ਵੀ ਦਰਸ਼ਨ ਕਰੋ, ਜਥੇਦਾਰ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ, ਜਿਨ੍ਹਾਂ ਨੂੰ ਜਿੰਦਾ ਸ਼ਹੀਦ ਆਖਿਆ ਜਾਂਦਾ ਹੈ, ਉਹ ਉਸ ਵੇਲੇ ਗੁਰੂ ਕੀ ਹਜ਼ੂਰੀ ਦੇ ਵਿੱਚ ਸਨ, ਜਿਨ੍ਹਾਂ ਨੇ ਕਿ ਇਸ ਤਰੀਕੇ ਨਾਲ ਉੱਥੇ ਡਟ ਕੇ ਮੁਕਾਬਲਾ ਕੀਤਾ। ਮੁੜ ਕੇ ਫਿਰ ਜਦੋਂ ਇਸ ਤਰ੍ਹਾਂ ਦੇਖਿਆ ਕਤਲੋ ਗਾਰਤ ਹੋ ਚੁੱਕੀ ਹੈ, ਫਿਰ ਪਿੱਛੇ ਹਟੇ। ਫਿਰ ਉਸ ਵਕਤ ਜੋ ਸਿੰਘਾਂ ਦਾ ਭਰਵਾਂ ਜੱਥਾ ਜਿਹੜਾ ਸੀ ਪੰਜਾਬ ਤੋਂ ਗਿਆ ਤੇ ਪਾਉਂਟਾ ਸਾਹਿਬ ਦੀ ਜਿਹੜੀ ਸੇਵਾ ਸੰਭਾਲਿਆ, ਉਹ ਗੁਰੂ ਕੇ ਖਾਲਸੇ ਦੇ ਜੋ ਅਧੀਨ ਆਈ। ਇਹਨਾਂ ਮਹੰਤਾਂ ਨੇ ਸ਼ੁਰੂ ਤੋਂ ਲੈ ਕਰਕੇ ਅਖੀਰ ਤੱਕ, ਔਰ ਇੱਥੋਂ ਤੱਕ ਹੈਰਾਨੀ ਦੀ ਗੱਲ ਹੈ ਕਿ ਆਜ਼ਾਦ ਭਾਰਤ ਵਿੱਚ, ਜਿੱਥੇ ਆਪਾਂ ਇਹ ਕਹਿੰਦੇ ਸੀ ਵੀ ਇਹ ਭਾਰਤ ਹੁਣ ਆਜ਼ਾਦ ਹੋ ਗਿਆ, ਇਹ ਪਹਿਲਾ ਸਾਕਾ, ਸ਼ਹੀਦੀ ਸਾਕਾ ਸ੍ਰੀ ਪਾਉਂਟਾ ਸਾਹਿਬ ਦਾ 1964 ਈਸਵੀ ਨੂੰ ਵਾਪਰਿਆ। ਇਹੋ ਜਿਹੀ ਸਾਡੇ ਜੋ ਕੌਮ ਦੇ ਨਾਲ ਗੁਰੂ ਘਰਾਂ ਦੀ ਜਿਹੜੀ ਸੇਵਾ ਬਹਾਲੀ ਕਰਾਉਣ ਦੇ ਲਈ ਜੋ ਘਟਨਾਵਾਂ ਵਾਪਰਦੀਆਂ ਰਹੀਆਂ।